ਕਿ ਫਲਾਈ ਸਾਹਿਬ ਨੂੰ ਫਲਾਈ ਕਿਉਂ ਕਿਹਾ ਜਾਂਦਾ? ਫਲਾਈ ਸਾਹਿਬ ਕਿਸੇ ਨੂੰ ਨੌਲੇਜ ਹੈ?
ਇਹ ਵ੍ਰਿਕਸ਼ ਦੇ ਨਾਮ ਹੈ ਸਰ।
ਕਹਿੰਦੇ ਵ੍ਰਿਕਸ਼ ਦਾ ਨਾਮ ਹੈ। ਫਲਾਈ ਬਾਰੇ ਕੋਈ ਹੋਰ ਜਾਣਕਾਰੀ ਹੈ? ਫਲਾਈ ਸਾਹਿਬ ਨੂੰ ਫਲਾਈ ਇਸ ਲਈ ਕਿਹਾ ਜਾਂਦਾ ਕਿ ਫਲਾਈ ਇੱਕ ਦਰਖਤ ਹੁੰਦਾ, ਸਾਡਾ ਵਿਰਾਸਤੀ ਨੇਟਿਵ ਟਰੀ ਪੰਜਾਬ ਦੇ ਉਹਨਾਂ ਦੀ ਸੂਚੀ ਚੋਂ ਹੈ। ਔਰ ਫਲਾਈ ਉਹ ਰੁੱਖ ਹੈ। ਔਰ ਪਹਿਲੀ ਗੱਲ ਤਾਂ ਇਸ ਸਥਾਨ ਦੀ ਇੰਪੋਰਟੈਂਸ ਕੀ ਹੈ ਕਿ ਜਦੋਂ ਦਸਵੇਂ ਪਾਤਸ਼ਾਹ ਆਲਮਗੀਰ ਤੋਂ ਚੱਲ ਕੇ ਆਏ ਸੀ ਇਸ ਜਗ੍ਹਾ ਤੇ, ਇੱਥੇ ਉਦੋਂ ਜੰਗਲ ਸੀਗਾ, ਤਾਂ ਉਹਨਾਂ ਨੇ ਜਿਹੜਾ ਆਪਣਾ ਘੋੜਾ ਬੰਨਿਆ ਸੀ ਉਹ ਫਲਾਈ ਦੇ ਰੁੱਖ ਨਾਲ ਬੰਨਿਆ ਸੀ। ਤਾਂ ਉਹ ਇਸ ਕਰਕੇ ਫਿਰ ਇਹ ਸਥਾਨ ਇੱਥੇ, ਕਿਉਂਕਿ ਪਾਣੀ ਦੇ ਸੋਮਿਆਂ ਕੰਢੇ ਹੀ ਟਰੈਵਲ ਕਰਦੇ ਸੀ, ਉੱਥੇ ਹੀ ਸਾਰੇ ਲੋਕ, ਸੰਤ ਮਹਾਤਮਾ ਵੀ ਚਾਹੇ ਆਮ ਲੋਕ ਵੀ, ਹਨਾ, ਤਾਂ ਉਹ ਫਲਾਈ ਫਿਰ ਇਹ ਸਥਾਨ ਬਣ ਗਿਆ ਫਲਾਈ ਸਾਹਿਬ। ਹੁਣ ਆ ਗਿਆ ਮੁੱਦਾ ਫਲਾਈ ਦਾ। ਫਲਾਈ ਦੇ ਰੁੱਖ ਦੀ ਇੰਪੋਰਟੈਂਸ ਕੀ ਹੈ? ਔਰ ਫਲਾਈ ਸਾਡੇ ਸਾਹਿਤ, ਸੱਭਿਆਚਾਰ, ਧਰਮ, ਹਰ ਪੱਖ ਤੋਂ ਸਾਡੇ ਨਾਲ ਜੁੜਿਆ ਹੋਇਆ ਰੁੱਖ ਹੈ। ਜੇ ਤੁਸੀਂ ਕਦੇ ਫਲਾਈ ਦਾ ਰੁੱਖ ਦੇਖਿਆ ਹੋਵੇ, ਇਹਦੇ ਤੇ ਗੁਲਾਬ ਵਾਂਗੂ ਕੰਡੇ ਵੀ ਹੁੰਦੇ ਆ। ਇਹਨੂੰ ਮਾਰਚ, ਅਪ੍ਰੈਲ, ਮਈ, ਜ਼ਿਆਦਾਤਰ ਅਪ੍ਰੈਲ ਮਈ ਮਹੀਨੇ ਫੁੱਲ ਪੈਂਦੇ ਆ। ਉਹ ਜਿਹੜੇ ਫੁੱਲ ਹੈਗੇ ਉਹਨਾਂ ਚੋਂ ਹਲਕੀ ਹਲਕੀ ਮਹਿਕ ਆਉਂਦੀ ਆ। ਉਹ ਇੱਕ ਤਾਂ ਮਹਿਕ ਆਉਂਦੀ ਆ, ਫਿਰ ਉਸ ਤੋਂ ਬਾਅਦ ਉਹ ਇਹਨੂੰ ਫਲੀਆਂ ਲੱਗਦੀਆਂ ਨੇ, ਚਪਟੀਆਂ ਜਿਹੀਆਂ ਫਲੀਆਂ ਹੁੰਦੀਆਂ। ਇਹਦਾ ਜਿਹੜਾ ਤਣਾ ਹੈਗਾ, ਜਦੋਂ ਵੀ ਥੋੜਾ ਸਬੱਬ ਬਣੇ ਅੰਦਰ ਜਾ ਕੇ ਤੁਸੀਂ ਫਲਾਈ ਦਾ ਰੁੱਖ ਦੇਖਿਓ, ਉਹ ਖੁਰਦਰਾ ਜਿਹਾ ਹੁੰਦਾ। ਕਈਆਂ ਦਾ ਤਾਂ ਸਟੈਮ ਪਲੇਨ ਹੁੰਦੀ ਹੈ, ਇਹਦਾ ਖੁਰਦਰਾ ਹੁੰਦਾ, ਉਹਦੇ ਵਿੱਚੋਂ ਗੂੰਦ ਨਿਕਲਦੀ ਆ। ਜੇ ਤੁਸੀਂ ਗਮ ਦੇਖੀ ਹੋਵੇ, ਜਿਵੇਂ ਜਿਹੜੀ ਕੇਸ਼ੀਆ ਫੈਮਿਲੀ, ਕਿੱਕਰ ਚੋਂ ਵੀ ਗੂੰਦ, ਬੜੇ ਬੜੇ ਦਰਖਤਾਂ ਚੋਂ ਜਿਹੜੀ ਗੂੰਦ ਨਿਕਲਦੀ ਆ, ਉਹਦੇ ਵੀ ਬਹੁਤ ਜਿਹੜੇ ਉਪਯੋਗ ਆ, ਮੈਡੀਸਨਲ ਪ੍ਰੋਪਰਟੀਜ਼ ਨੇ।
ਬਰੋਜਾ।
ਔਰ ਇਹ ਜਿਹੜਾ ਇਹ ਰੁੱਖ ਇਕੱਲਾ ਪੰਜਾਬ 'ਚ ਨਹੀਂ ਪਾਇਆ ਜਾਂਦਾ, ਸਾਡੇ ਜਿਹੜੇ ਨੇੜੇ ਤੇੜੇ ਪਾਕਿਸਤਾਨ ਹੋਇਆ, ਅਫਗਾਨਿਸਤਾਨ ਹੋਇਆ, ਇਹ ਡਰਾਈ ਏਰੀਏ ਦਾ ਥੋੜਾ ਜਿਹਾ ਰੁੱਖ ਹੈ ਜਿਹੜਾ ਫਲਾਈ ਦਾ ਰੁੱਖ ਆ। ਔਰ ਪੁਰਾਣੇ ਵੇਲਿਆਂ ਦੇ ਵਿੱਚ ਇੱਕ ਇੱਕ ਕਰਕੇ ਦੱਸਿਓ ਵੀ ਫਲਾਈ ਬਾਰੇ ਤਾਂ ਮੈਂ ਦੱਸੂਗਾ ਹੀ ਦੱਸੂਗਾ, ਦਾਤਣ ਕਿਹੜੇ ਕਿਹੜੇ ਰੁੱਖ ਦੀ ਕਿਸੇ ਨੇ ਕੀਤੀ ਆ ਜਾਂ ਕਰਦੇ ਰਹੇ ਆ?
ਨਿੰਮ ਦੀ।
ਇੱਕ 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 ਕਰਕੇ, ਇੱਕ ਨਿੰਮ ਦੀ, ਕਿੱਕਰ ਦੀ, ਅਖਰੋਟ ਦੀ, ਅੰਬ ਦੀ,
ਅਖਰੋਟ,
ਟਾਹਲੀ ਦੀ।
ਟਾਹਲੀ ਦੀ, ਬਬੂਲ ਦੀ, ਹੋਰ ਔਰ ਫਲਾਈ ਦੀ ਰੁੱਖ ਵੀ, ਜਿਹੜਾ ਬਬੂਲ ਤੇ ਕਿੱਕਰ ਸੇਮ ਰੁੱਖ ਆ, ਉਹ ਹਿੰਦੀ ਦੇ ਵਿੱਚ ਬਬੂਲ ਕਹਿੰਦੇ ਆ। ਇੱਕ ਛੋਟੀ ਜੀ, ਇਹ ਮੈਂ ਪੇਪਰ ਨਹੀਂ ਲੈ ਰਿਹਾ, ਕਿਸੇ ਇੱਕ ਪੰਛੀ ਦਾ ਨਾਮ ਦੱਸੋ ਜੀ ਕਿਸੇ।
ਬੱਤਖ ਨੂੰ ਛੱਡ ਕੇ।
ਚਲੋ ਮੋਰ, ਮੋਰ ਕਹਿੰਦਾ ਮੋਰ।
ਬੱਤਖ ਹੀ ਬੋਲਣ ਲੱਗਾ।
ਬੋਲੋ ਜੀ, ਤੁਹਾਡੇ ਤੱਕ ਆਉਣੇ ਆ।
ਮੋਰ, ਮੋਰ।
ਤੋਤੇ ਖਾਂਦੇ ਜੀ ਬੀਜ ਇਹਨਾਂ ਦੇ।
ਇੱਕ ਇੱਕ ਮਿੰਟ, ਚਿੜੀ ਰਿਪੀਟ ਨਹੀਂ ਕਰਨਾ।
ਸਪੈਰੋ।
ਮੋਰ, ਕਬੂਤਰ, ਆਸਟ੍ਰਿਚ, ਕਾਂ, ਕਬੂਤਰ, ਇੱਲ,
ਕਊਆ। ਤੋਤੇ, ਕੋਇਲ, ਬਾਜ,
ਗੁਰਈ,
ਬਾਜ,
ਮੋਰ, ਕੋਇਲ, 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 ਬਾਰਬਟ, ਜਟਾਯੂ।
ਹੁਣ ਤੁਸੀਂ ਇਹ ਦੇਖੋ, ਆਪਾਂ ਕਿੰਨੇ ਜਾਣੇ ਖੜੇ ਆ, ਥੋੜੀ ਦੇਰ ਬਾਅਦ ਕਬੂਤਰ ਆ ਜਾਂਦਾ ਸੀ, ਥੋੜੀ ਬਾਅਦ ਮੋਰ ਆ ਜਾਂਦਾ ਸੀ। ਔਰ ਸਾਡੇ ਪੰਜਾਬ ਦੇ ਵਿੱਚ ਬਰਡਸ ਬਾਰੇ ਮੇਰੇ ਤੋਂ ਵੀ ਜ਼ਿਆਦਾ ਭਾਰਦਵਾਜ ਦੱਸਦੇ ਆ, ਬੜੀਆਂ ਚੀਜ਼ਾਂ ਨੇ। ਭਾਈ, ਤੁਸੀਂ ਕੰਟੀਨਿਊ ਕਰੋ ਬਰਡਸ।
400 ਤੋਂ ਉੱਪਰ ਸਪੀਸੀਜ਼ ਬਰਡ ਦੀਆਂ ਦੇਖੀਆਂ ਜਾਂਦੀਆਂ ਜੀ ਆਪਣੇ ਪੰਜਾਬ 'ਚ।
ਇੱਥੇ ਜੀ
ਪੰਜਾਬ 'ਚ।
ਤੇ ਆਪਾਂ ਗਿਣਤੀ ਗਿਣਨ ਲੱਗੇ ਤਾਂ ਆਪਾਂ 10 ਤੱਕ ਨਹੀਂ ਪਹੁੰਚੇ।
ਇਹ ਸਾਡੀ ਡਿਸਕਨੈਕਟੀਵਿਟੀ ਆ, ਇਹ ਜਿਹੜਾ ਆਪਾਂ ਇਵੈਂਟ
ਇਹ ਆਪਾਂ ਉਹਨਾਂ ਲਿਖ ਕੇ ਦੇਈਏ।
ਹੁਣੇ ਹੋਰ ਅੱਗੇ ਚੱਲੀਏ ਤਾਂ ਤਕਰੀਬਨ 150 200 ਤਰ੍ਹਾਂ ਦੀਆਂ ਤਿਤਲੀਆਂ ਵੀ ਮਿਲਦੀਆਂ ਨੇ, ਜਿਹਦੇ 'ਚ ਆਪਾਂ ਗਿਣਨ ਲੱਗਾਂਗੇ ਤਾਂ 4-5 ਤੇ ਨਹੀਂ ਪਹੁੰਚਣਾ।
ਤਿਤਲੀ ਦਾ ਬਸ ਸਾਡੇ ਸੋਚ, ਸਾਡੇ ਹਿਸਾਬ ਨਾਲ ਤਿਤਲੀ
ਕੱਲੀ ਤਿਤਲੀ ਹੋਈ ਆ।
ਜਿਹੜੀ ਮਰਜ਼ੀ ਹੋਵੇ, ਉਹ ਤਿਤਲੀ ਹੋਈ ਹੈ।
ਅੱਛਾ, ਇਹ ਵੀ ਛੋਟੀ ਇੱਕ ਚੀਜ਼ ਦਾ ਹੋਰ ਦਰਖਤ ਦਾ ਨਾਂ ਲਿਓ ਜੀ। ਤੁਹਾਡੇ ਤੋਂ ਸ਼ੁਰੂ ਕਰਨਾ, ਤੁਸੀਂ ਥੋੜਾ ਸੋਹਣਾ ਲੱਗਦਾ ਹਾਂ ਚਮਕਦਾ ਰੰਗ। ਕਿਸੇ ਦਰਖਤ ਦਾ ਨਾਂ।
ਚਲੋ ਅੱਗੇ।
ਕਿੱਕਰ।
ਨੀਮ।
ਨਿੰਮ।
ਠੀਕ ਹੈ ਜੀ।
ਟਾਹਲੀ, ਬੋਹੜ ਜੀ, ਸ਼ਤੂਤ,
ਅਰਜਨ,
ਸਫੇਦਾ,
ਸਫੈਦਾ।
Okay.
ਦਿਆਰ, ਸਿੰਬਲ, ਦਿਆਰ।
ਦਿਆਰ, ਓਕੇ।
ਸਿੰਬਲ।
ਓਕੇ।
ਪਪੂਲਰ।
ਪਪੂਲਰ।
ਅਮਰੂਦ ਹੋ ਗਿਆ, ਜਾਮਣ ਹੋ ਗਈ।
ਯੈਸ।
ਜੰਡ। ਇਹੀ ਤਾਂ ਕਹਿਣਾ, ਆਉਣ ਦਿਓ।
ਆਉਣ ਦਿਓ, ਆਉਣ ਦਿਓ।
ਪਿੱਪਲ ਬੋਲੇ, ਬਰੋਟਾ ਬੋਲੇ, ਸੇਮ ਥਿੰਗ ਬੋਲੇ।
ਫਲਾਈ ਜੀ।
ਪਿੱਪਲ, ਬੋਹੜ, ਬਰੋਟਾ। ਔਰ ਜਿਹੜੇ ਦਰਖਤ ਆ ਤੁਹਾਡੇ ਪਿੱਛੇ ਖੜੇ ਆ, ਇਹ ਪਾਪੂਲਰ ਦਾ, ਇੱਧਰ ਤੂਤ ਦਾ, ਸ਼ਹਿਤੂਤ ਵੀ ਕਹਿ ਦਿੰਦੇ ਆ, ਤੂਤ ਵੀ ਕਹਿ ਦਿੰਦੇ ਆ।
ਇਮਲੀ ਦਾ ਦਰਖਤ।
ਇਮਲੀ ਦਾ ਦਰਖਤ।
ਆਂਵਲੇ ਦਾ ਪੇੜ।
ਆਂਵਲੇ ਦਾ ਪੇੜ। ਕੱਢੋ ਕੱਢੋ ਬਾਹਰ ਹੋਰ ਦਰਖਤਾਂ ਦੇ ਨਾਂ।
ਗੁਲਮੋਹਰ।
ਗੁਲਮੋਹਰ। ਗੁਲਮੋਹਰਾਂ ਕਿੰਨੀ ਤਰ੍ਹਾਂ ਦੀਆਂ ਹੁੰਦੀਆਂ ਜੀ?
ਬਹੇੜਾ।
ਬਹੇੜਾ।
ਗੁਲਮੋਹਰ ਨੀਲੀ, ਪੀਲੀ, ਲਾਲ।
ਨੀਲੀ, ਪੀਲੀ, ਲਾਲ। ਇੱਕ ਬਹੇੜੇ ਦੇ ਨਾਲ ਸੰਬੰਧਿਤ ਇੱਕ ਕਹਾਵਤ ਹੈ।
ਪੇੜ ਦਾ ਨਾਮ ਹੀ ਨਸੂੜਾ ਹੀ ਆ।
ਹਰੜ, ਬਹੇੜਾ, ਆਂਵਲਾ ਤਿੰਨੋਂ ਘਰ ਦੇ ਵੈਦ। ਦਵਾਈ ਵਾਲੇ ਬੂਟੇ ਦੱਸ ਦਿਓ ਜੀ ਪੰਜ ਚਾਰ।
ਅਰਜਨ ਸਭ ਤੋਂ ਵਧੀਆ।
ਅਰਜਨ।
ਤੁਲਸੀ।
ਤੁਲਸੀ, ਸੁਹਾਂਜਣਾ, ਮਰਿੰਗਾ, ਆਂਵਲਾ, ਸਟੀਵੀਆ, ਨਿੰਮ,
ਸੁਹਾਂਜਣਾ। ਤੁਲਸੀ।
ਤੁਲਸੀ।
ਹਰੜ ਦੱਸੀ।
ਹਰੜ, ਬਹੇੜਾ, ਆਂਵਲਾ ਤਿੰਨੋਂ ਘਰ ਦੇ ਵੈਦ। ਤ੍ਰਿਫਲਾ, ਤ੍ਰਿਫਲਾ ਕਹਿੰਦੇ। ਅੱਛਾ, ਅਸ਼ਵਗੰਧਾ, ਹਲਦੀ। ਨਹੀਂ, ਕੋਈ ਪੌਦਾ ਆਪਾਂ ਪਲਾਂਟਸ ਦੀ ਚਲੋ।
ਹਾਰ ਸ਼ਿੰਗਾਰ।
ਮੂਸਲੀ।
ਹਾਰ ਸ਼ਿੰਗਾਰ, ਮੂਸਲੀ, ਕੁਆਰ ਗੰਦਲ, ਵੈਰੀ ਗੁੱਡ।
Aloe vera.
Aloe vera. ਇਹ ਬੰਦਾ ਬਹੁਤ ਇੰਟੈਲੀਜੈਂਟ ਆ, ਇਹ ਬੰਦਾ ਬਹੁਤ ਇੰਟੈਲੀਜੈਂਟ ਆ।
ਇੱਕੋ ਗੱਲ ਆ।
ਅੱਛਾ, ਐਵੇਂ ਹੀ ਇੱਕ ਅਗਲੀ ਐਕਸਰਸਾਈਜ਼ ਛੋਟੀ ਜੀ, ਬਸ ਇਦਾਂ ਹੀ। ਹੁਣ ਤੁਸੀਂ ਉਹ ਜਿਹੜੇ ਨਾ ਵਿਦੇਸ਼ੀ ਜਾਨਵਰਾਂ ਦਾ ਨਾਂ ਨਹੀਂ ਲੈਣਾ, ਜਿਹੜੇ ਪੰਜਾਬ 'ਚ ਪਾਏ ਜਾਂਦੇ ਰਹੇ ਜਾਨਵਰ, ਜਾਨਵਰਾਂ ਦੀ ਗੱਲ ਹੋ ਜੇ।
ਸਰ, ਨੀਲਗਾ।
ਨੀਲਗਾ,
ਜਾਨਵਰ।
ਸਭ ਤੋਂ ਜ਼ਿਆਦਾ ਉਹੀ ਦਿਖਦਾ।
ਮੱਝ ਜੀ।
ਮੱਝ, ਬਾਂਦਰ, ਘੋੜਾ, ਕਤੂਰਾ।
ਬੰਦਰ। ਘੋੜਾ। ਕਤੂਰਾ।
ਇੱਕ ਬੰਦਾ ਕਤੂਰਾ, ਦੂਜਾ ਕਹੂਗਾ ਕੁੱਤਾ।
ਉੱਠ।
ਊਠ, ਹਾਂਜੀ, ਬੋਤਾ, ਚੜ ਜਾ ਬੋਤੇ ਦੇ।
ਹਾਂ, ਬੋਤਾ ਕਹਿੰਦੇ ਨੇ ਜਿਹਨੂੰ। ਖੋਤਾ, ਖੋਤਾ।
ਸਰ, ਝੋਟਾ।
ਹਾਂ,
ਬੈਲ। ਵੀਡੀਓ ਚ ਆ ਗਈ। ਖੱਚਰ।
ਖੱਚਰ, ਵੈਰੀ ਗੁੱਡ।
ਗਊ।
ਹਾਂਜੀ, ਗਊ, ਸੂਰ, ਖੋਤਾ, ਬੱਕਰੀ, ਬਾਂਦਰ।
ਗਊ। ਸੂਰ। ਖੋਤਾ। ਬੱਕਰੀ।
ਬਾਂਦਰ ਨਾਲ ਬਹੁਤ ਪਿਆਰ ਆ, ਬਾਂਦਰ ਵੀ ਰਿਪੀਟ ਹੋਈ ਜਾਂਦਾ ਵਾਰ ਵਾਰ।
ਇਹ ਉੱਥੋਂ ਹੀ ਆ, ਇਹ ਸਾਰਾ ਜੀਵ ਉੱਥੋਂ ਹੀ ਆਇਆ ਨਾ, ਤਾਂ ਕਰਕੇ ਉਹਦੇ ਨਾਲ ਪਿਆਰ ਆ ਜਾਂਦਾ।
ਅੱਛਾ, ਕਿਸੇ ਬੰਦੇ ਨੂੰ ਰੁੱਖਾਂ ਦੇ ਨਾਲ ਸੰਬੰਧਿਤ ਕੋਈ ਮਿਥੋਲੋਜੀ ਦੀ ਕੋਈ ਸਟੋਰੀ, ਕੋਈ ਇੰਟਰਸਟਿੰਗ ਸਟੋਰੀ ਪਤਾ ਹੋਵੇ ਕਿਸੇ ਨੂੰ, ਕੋਈ ਵੀ?
ਨਿਊਟਨ ਦੀ।
ਨਿਊ
ਇਹ ਨਹੀਂ ਸੰਬੰਧ ਸਹੀ ਆ।
ਉਹ ਹੁਣੇ ਸਕੂਲ ਪੜ੍ਹਦਾ ਮੈਨੂੰ ਲੱਗਦਾ।
ਪੈਨਸਲ ਵੀ ਗਿਆ ਸੀਗਾ। ਮਤਲਬ ਕਿ
ਜਾਂ ਕੋਈ ਕਹਾਣੀ, ਕੋਈ ਇੰਟਰਸਟਿੰਗ ਫੈਕਟ ਪਤਾ ਹੋਵੇ?
ਉਹ ਉਹ ਉਧਰ ਪਤਾ ਜੀ।
ਅੱਛਾ ਜੀ।
ਸਰ, ਇਹ ਕੋਈ ਸਟੋਰੀ ਨਹੀਂ ਹੈ, ਥੋੜਾ ਜਿਹਾ ਮੇਰੇ ਨਾਲ ਹੀ ਐਕਸਪੀਰੀਅੰਸ ਹੋਇਆ ਸੀਗਾ।
ਜੀ। ਜੀ।
ਸਾਈਕਲਿੰਗ ਕਰ ਰਹੇ, ਪੋਲਿਊਸ਼ਨ ਬਹੁਤ ਜ਼ਿਆਦਾ ਸੀਗਾ, ਮੇਰਾ ਥੋੜੀ ਬਰੀਥਿੰਗ ਦੀ ਹੈ ਇਸ਼ੂ।
ਜੀ।
ਤੇ ਉਧਰ ਹੀ ਮੇਰੇ ਨਾਲ ਬੜੇ ਅੱਛੇ ਇੱਕ ਵੈਲ ਐਜੂਕੇਟਡ ਨੇ ਪਰਸਨ, ਉਹਨਾਂ ਨੇ ਨਾ ਯੂਕਲਿਪਟਸ ਜਿਹੜਾ ਇਹ ਹੁੰਦਾ ਹੈ, ਉਹਦੇ
ਜੀ,
ਸਫੇਦਾ।
ਪੱਤੇ ਰਗੜ ਕੇ ਦੇ ਦਿੱਤੇ ਮੈਨੂੰ।
ਹਾਂਜੀ,
ਮੇਰਾ ਉਸੇ ਵੇਲੇ ਸਾਹ ਖੁੱਲ ਗਿਆ। It's like a Vicks, purely Vicks ਹੈ ਉਹ। ਉਹ ਮਤਲਬ ਹੈਕ ਸੀਗਾ।
ਇਹਦੇ ਤੋਂ ਤੇਲ ਵੀ ਨਿਕਲਦਾ,
ਯੂਕਲਿਪਟਸ ਆਇਲ, ਨੀਲ
ਹਾਂ, ਯੂਕਲਿਪਟਸ ਆਇਲ, ਯੈਸ।
ਬਹੁਤ ਮਸ਼ਹੂਰ ਜੀ।
ਮੈਨੂੰ ਸਾਹ ਪੁੱਠਾ ਆਉਂਦਾ ਆ, ਜਾਣੀ ਕਿ ਆ ਜਿਹੜਾ ਅਲਰਜੀ ਹੁੰਦੀ ਆ ਬ੍ਰੌਂਕਾਈਟਿਸ ਟਾਈਪ।
ਜੀ।
ਪੁੱਠ ਕੰਡੇ ਨੂੰ ਜੜਾਂ ਸਮੇਤ ਤਵੇ ਤੇ ਉਹਦੀ ਸੁਆਹ ਕਰਕੇ ਸ਼ਹਿਦ ਦੇ ਨਾਲ ਖਾਣ 'ਚ ਮੇਰਾ ਸਾਹ ਦੀ ਪ੍ਰੋਬਲਮ ਸੈੱਟ ਹੋ ਜਾਂਦੀ।
ਜੀ, ਉਹ ਵੈਰੀ ਗੁੱਡ।
ਮੈਂ ਕਈ ਸਾਲਾਂ ਤੋਂ ਕਰਦਾ ਆ ਰਿਹਾ ਪੁੱਠ ਕੰਡਾ।
ਕੋਈ ਕਿਸੇ ਦੇ ਇਦਾਂ ਦੀ ਕੋਈ ਘਰੇਲੂ ਨੁਕਤਾ ਬੂਟਿਆਂ ਨਾਲ ਰਿਲੇਟਡ, ਜਿਹਦੇ ਨਾਲ ਉਹਦੀ ਕੋਈ ਬਿਮਾਰੀ ਸੌਰਟ ਆਊਟ ਹੋ ਗਈ ਹੋਵੇ, ਕੁਝ ਵੀ?
ਇੱਕ ਮੈਂ ਦੱਸਣੀ ਚਾਹੁੰਦਾ ਜੀ ਕਿ ਘਰੇਲੂ ਨੁਸਖਾ ਹੀ ਹੈ।
ਜੀ। ਜੀ।
ਤੁਹਾਡੇ ਘਰੇ ਜਿਹੜਾ ਅਨਾਰ ਦਾ ਇੱਕ ਤਾਂ ਬੂਟਾ ਹੋਵੇ, ਇੱਕ ਤੁਲਸੀ, ਇੱਕ ਅਜਮੈਣ।
ਹਾਂਜੀ, ਹਾਂਜੀ, ਜੀ।
ਅਜਮੈਣ ਵੈਸੇ ਉਹਦੇ ਚ ਆਪਣੀ ਉਹਦੇ ਉਹ ਚ ਵੀ ਆਉਂਦੀ ਆ ਜਿਹੜੀ ਆਪਾਂ ਘਰੇ ਲੈ ਕੇ ਫੱਕੀ ਲੈ ਕੇ ਖਾਂਦੇ ਆ। ਇੱਕ ਵੈਸੇ ਬੂਟਾ ਵੀ ਅਜਮੈਣ ਦਾ, ਪੱਤੇ ਵੀ ਹੈਗੇ ਨੇ।
ਜੀ ਜੀ,
ਇਹ ਤਿੰਨਾਂ ਚੀਜ਼ਾਂ ਨੂੰ ਅਗਰ ਕਿਸੇ ਨੂੰ ਕਫ ਹੈ, ਖਾਂਸੀ ਹੈ, ਜ਼ੁਕਾਮ ਹੈ, ਮਤਲਬ ਹੋ ਜਾਂਦਾ ਹੈ, ਇਹ ਤਿੰਨੇ ਚੀਜ਼ਾਂ ਨੂੰ ਜਦੋਂ ਸਵੇਰੇ ਚਾਹ ਪੀਂਦੇ ਆ, ਚਾਹ 'ਚ ਉਬਾਲ ਕੇ ਆਪਦੇ ਅਨੁਸਾਰ ਮਿੱਠਾ, ਆਪਦੇ ਅਨੁਸਾਰ ਥੋੜ੍ਹੀ ਪੱਤੀ ਪਾ ਕੇ ਪੀਓ। ਇਹ ਕਫ ਔਰ ਜ਼ੁਕਾਮ ਤੋਂ ਫਰੂਟਫੁੱਲ ਹੈ ਔਰ ਫਾਇਦੇਮੰਦ ਹੈ। ਮੈਂ ਮਤਲਬ ਇਹ ਵਰਤਿਆ ਨੁਸਖਾ।
Very good.
ਜਿਵੇਂ ਕਹਿੰਦੇ ਹੁੰਦੇ ਨੇ ਵੀ ਇੱਕ ਅਨਾਰ 100 ਬਿਮਾਰ, ਮਤਲਬ ਅਨਾਰ ਖਾਣ 'ਚ ਉਹਦਾ ਜਿਹੜਾ ਫਲ ਆ ਉਹ ਵੀ ਅੱਛਾ ਹੈ ਔਰ ਉਹਦੇ ਪੱਤੇ ਵੀ ਬਹੁਤ ਗੁਣਕਾਰੀ ਨੇ ਔਰ ਸਾਡੀ ਇਮਿਊਨਿਟੀ ਨੂੰ ਵੀ ਬੂਸਟ ਕਰਦੇ ਨੇ।
ਇੱਕ ਸਾਡੀਆਂ ਫੀਮੇਲ ਰਾਈਡਰਸ ਆਈਆਂ ਨੇ, ਇਹਨਾਂ ਨੂੰ ਥੋੜਾ ਸਪੇਸ ਦਿਓ ਵੀ ਆਪਣਾ ਮੇਨ ਹਿੱਸਾ।
ਆਓ ਜੀ, ਆਓ ਜੀ, ਆਓ, ਆਓ, ਆਓ।
ਤੇ ਇਹਨਾਂ ਹੁਣ ਇਹਨਾਂ ਲਈ ਸਵਾਲ ਆ।
ਅੱਗੇ ਆਓ ਜੀ, ਅੱਗੇ ਆਓ।
ਅੱਜ ਮੈਡਮ ਦਾ ਬਰਥਡੇ ਵੀ ਹੈ ਜੀ।
ਉਹ very good, ਹੈਪੀ ਬਰਥਡੇ ਜੀ।
ਹੈਪੀ ਬਰਥਡੇ ਜੀ।
ਇੱਕ ਸਵਾਲ ਫੀਮੇਲਸ ਕੀ ਸਾਰਿਆਂ ਨਾਲ ਹੀ ਸੰਬੰਧਿਤ ਆ ਵੀ ਇੱਕ ਗੋਰਿਆਂ ਦਾ ਸ਼ਬਦ ਹੈ ਕਿਚਨ ਵਿੰਡੋ ਹਰਬਸ, ਮਤਲਬ ਸਾਡੇ ਕਿਚਨ 'ਚ ਕਿਹੜੇ ਕਿਹੜੇ ਬੂਟੇ ਪੌਦੇ ਵਰਤੇ ਜਾਂਦੇ, ਉਹਨਾਂ ਦਾ ਨਾਮ ਲੈ ਦਿਓ ਇੱਕ ਇੱਕ ਕਰਕੇ।
ਮੇਰੇ ਕੋਲ ਤੇ ਇੱਕ ਅਜਵਾਇਣ ਦਾ ਪੱਤਾ ਹੈਗਾ ਹੈ, ਤੁਲਸੀ ਦਾ ਹੈਗਾ ਹੈ, ਲੈਮਨ ਗ੍ਰਾਸ ਹੈ, ਬਸ।
ਅਜਵਾਇਣ ਜੀ, ਜੀ, ਲੈਮਨ ਗ੍ਰਾਸ,
ਸਰ ਪੁਦੀਨਾ।
ਹਾਂਜੀ, ਕੋਈ ਪਾਰਸਲੇ, ਮਿੱਠੀ ਤੁਲਸੀ, ਹਾਂਜੀ,
ਕੜੀ ਪੱਤਾ ਯਾਦ ਹੀ ਨਹੀਂ ਕੀਤਾ।
ਕੜੀ ਪੱਤਾ,
ਕੜੀ ਪੱਤਾ,
ਹਲਦੀ, ਧਨੀਆ,
ਹਲਦੀ, ਧਨੀਆ।
ਨਹੀਂ ਜਿਹਦੇ ਘਰੇ ਹਾਂ
ਕਿਚਨ ਦੇ ਵਿੱਚ ਹੈ ਹੀ ਪੌਦੇ ਦਾ ਹੈ, ਉਹ ਅਸੀਂ ਮਸ਼ੀਨ ਚੋਂ ਲੰਘਾ ਕੇ ਖਾਂਦੇ ਆ।
ਸਾਰੇ ਖਾਣੇ ਆ।
ਪਾਲਕ,
ਪਾਲ
ਮੇਥੀ।
ਜੀ,
ਨਿਆਜ਼ਬੋ,
ਨਿਆਜ਼ ਨਿਆਜ਼
ਗੁੜਮਾਰ।
ਗੁੜਮਾ। ਸੋ ਜਿਹਨੇ ਇੱਕ ਤਾਂ ਇਸ ਤੋਂ ਬਾਅਦ ਰਿਫਰੈਸ਼ਮੈਂਟ ਨਹੀਂ ਲਈ ਉਹ ਲੈ ਲਿਓ, ਫਿਰ ਆਪਾਂ ਇੱਥੋਂ ਚੱਲਾਂਗੇ। ਇਸ ਤੋਂ ਪਹਿਲਾਂ, ਇਸ ਤੋਂ ਬਾਅਦ 2-2 ਮਿੰਟ ਹੋਰ ਵੀ ਮੇਰੇ ਵਾਂਗੂ ਵਿਚਾਰ ਸ਼ੇਅਰ ਕਰਨਗੇ। ਤੇ ਇੱਕ ਮੈਂ ਭੁੱਲ ਨਾ ਜਾਵਾਂ, 25 ਤਰੀਕ ਨੂੰ ਜਿਵੇਂ ਅੱਜ ਤੁਸੀਂ ਸਵੇਰੇ ਸਵੇਰੇ ਪਹੁੰਚੇ ਹੋ, 25 ਨੂੰ ਤੁਹਾਨੂੰ ਬਹੁਤ ਜ਼ਰੂਰੀ ਕੰਮ ਹੋਣੇ ਆ, ਪਰ ਉਹਨਾਂ ਜ਼ਰੂਰੀ ਕੰਮਾਂ ਨੂੰ ਛੱਡ ਕੇ ਤੁਸੀਂ ਵਾਤਾਵਰਨ ਸੰਭਾਲ ਮੇਲਾ, ਐਨਵਾਇਰਮੈਂਟ ਕੰਜ਼ਰਵੇਸ਼ਨ ਫੇਅਰ, ਉੱਥੇ ਤੁਸੀਂ ਸਾਰਿਆਂ ਨੇ ਜ਼ਰੂਰ ਆਉਣਾ ਤੇ ਆਪੋ ਆਪਣੇ ਮਾਧਿਅਮ ਰਾਹੀਂ ਸਾਰਿਆਂ ਨੂੰ ਜਾਣਕਾਰੀ ਦੇਣੀ ਆ। ਇਹ ਮੇਲਾ ਥੋੜ੍ਹਾ ਜਿਹਾ ਜੋ ਪਹਿਲਾਂ ਲੁਧਿਆਣੇ ਦੇ ਅਸੀਂ ਮੇਲੇ ਦੇਖਦੇ ਆ ਨਾ, ਜਿਹੜੇ ਕਮਰਸ਼ੀਅਲ ਮੇਲੇ ਆ, ਉਹਨਾਂ ਤੋਂ ਹਟ ਕੇ ਹੋਊਗਾ। ਇੰਟਰਸਟਿੰਗ ਚੀਜ਼ਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਔਰ ਸਿੱਖਣ ਨੂੰ ਮਿਲਣਗੀਆਂ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਹੁਣ 2-2 ਮਿੰਟ ਰੌਣੀ ਸਾਹਿਬ, ਭਾਰਦਵਾਜ ਸਾਹਿਬ ਤੇ ਬਾਬਾ ਜੀ।
ਜੀ ਨਹੀਂ, ਜੀ ਨਹੀਂ।
ਨਹੀਂ ਆਪਾਂ ਚਲੋ ਬਾਕੀ ਤਾਂ ਸਾਰੀਆਂ ਗੱਲਾਂ ਹੋਈਆਂ ਨੇ ਜੀ ਮੇਲੇ ਦੇ ਬਾਰੇ 'ਚ ਹੋਰ ਚੀਜ਼ਾਂ, ਕਿਉਂਕਿ ਜਿਹੜੀਆਂ ਮੇਨ ਹਾਈਲਾਈਟਸ ਲੁਧਿਆਣੇ ਵਾਲਿਆਂ ਲਈ ਦੇਖਣ ਨੂੰ ਜ਼ਿਆਦਾ ਮਿਲਣਗੀਆਂ, ਯੂਨੀਵਰਸਿਟੀ ਦੀਆਂ ਕੁਝ ਐਗਜ਼ੀਬਿਟ ਹੋਣਗੀਆਂ ਜੀ ਉੱਥੇ, ਜਿਹਦੇ 'ਚ kitchen gardening, rooftop gardening, organic farming ਦੇ ਨਾਲ ਸੰਬੰਧਿਤ ਜਾਂ ਰੇਨ ਵਾਟਰ ਹਾਰਵੈਸਟਿੰਗ, ਕੰਪੋਸਟਿੰਗ, ਤੁਸੀਂ ਹੋਮ ਕੰਪੋਸਟਿੰਗ ਕਿਵੇਂ ਕਰ ਸਕਦੇ ਹੋ। ਸੋ ਇਹ ਸਾਰੀਆਂ ਚੀਜ਼ਾਂ ਉਹਦੇ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਉਸ ਤੋਂ ਇਲਾਵਾ ਮੋਸਟ ਪ੍ਰੋਬੇਬਲੀ ਇੱਕ ਐਗਜ਼ੀਬਿਟ ਪੰਜਾਬ ਦੀ ਬਟਰਫਲਾਈਜ਼ ਦੇ ਉੱਤੇ ਔਰ ਇਨਸੈਕਟਸ, ਪਾਰਟਿਕੂਲਰਲੀ ਐਂਟਸ ਦੇ ਉੱਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਆਊਗੀ। So it will be interesting. ਖਾਸ ਤੌਰ ਤੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ। ਜਿਹੜੇ ਬੰਦੇ ਐਨਵਾਇਰਮੈਂਟ ਲਈ ਕੁਝ ਕਰਨਾ ਚਾਹੁੰਦੇ ਆ, ਉਹਨਾਂ ਨੂੰ ਜ਼ਰੂਰ ਲੈ ਕੇ ਆਓ। ਜਿਹੜੇ ਨਹੀਂ ਕਰਨਾ ਚਾਹੁੰਦੇ, ਉਹਨਾਂ ਨੂੰ ਉਸ ਤੋਂ ਵੀ ਜ਼ਰੂਰ ਲੈ ਕੇ ਆਓ ਤਾਂ ਕਿ ਉਹ ਵੀ ਕਰਨ ਲੱਗਣ।
ਉਹ ਵੀ ਕਰ ਕਿਉਂਕਿ ਜਿਹੜੇ
ਟਾਈਮਿੰਗਸ ਕੀ ਹੈਗੇ ਸਰ? 9 ਤੋਂ 5 ਚੱਲੂਗਾ ਜੀ। ਸੋ ਜਿਸ ਜਿਸ ਵੇਲੇ ਤੁਹਾਨੂੰ ਕਨਵੀਨੀਅੰਟ ਹੋਵੇ।
ਇਹ ਕਿਹੜੀ ਜਗ੍ਹਾ ਜੀ?
GNE।
GNE college.
Sir, ਸਿਰਫ ਇੱਕ ਦਿਨ ਹੀ ਆ?
ਹਾਂਜੀ ਹਾਂ,
ਹਾਂਜੀ, ਵਨ ਡੇ।
ਕਿੰਨੇ ਤੋਂ ਕਿੰਨੇ ਜੀ?
9 ਤੋਂ 5।
9 ਵਜੇ ਤੋਂ ਲੈ ਕੇ 5 ਵਜੇ ਤੱਕ, ਜਦ ਤੁਹਾਡਾ ਜੀ ਕਰੇ ਆਓ।
ਰੌਣੀ ਸਾਹਿਬ ਕਹਿੰਦੇ ਸਾਡੀ ਇੱਕ ਦਿਨ ਨਹੀਂ ਬੱਸ ਕਰਾਈ ਹੋਈ ਆ, ਆਹ ਉਹ ਇੱਕ ਦਿਨ ਉਹਦੀ ਤਿਆਰੀ ਲਈ ਅੱਜ ਇਕੱਠੇ ਕੀਤੇ ਆ। ਹਾਂਜੀ ਰੌਣੀ ਸਾਹਿਬ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਨੂੰ, ਤੁਸੀਂ ਸ਼ਾਮਲ ਹੋਏ। ਸਾਨੂੰ ਇਹ ਲੱਗਦਾ ਹੈ ਕਿ ਤੁਸੀਂ ਸਾਰੇ ਉਹ ਲੋਕ ਹੋ ਜਿਹੜੇ ਜ਼ਿੰਦਗੀ ਨੂੰ ਸੋਹਣਾ ਤੇ ਸੁਚੱਜਾ ਬਣਾਉਣ ਦੇ ਲਈ ਕੰਮ ਕਰ ਰਹੇ ਹੋ। ਸਾਈਕਲਿੰਗ ਕਰਦਾ, ਕੋਈ ਗਾਰਡਨਿੰਗ ਕਰਦਾ, ਕੁਝ ਕਰਦਾ। ਔਰ ਵਾਤਾਵਰਨ ਦੇ ਲਈ ਸਾਡੀ ਸੰਸਥਾ ਸੋਚ ਕਾਫੀ ਲੰਬੇ ਸਮੇਂ ਤੋਂ ਕੰਮ ਕਰਦੀ ਹੈ। ਅਸੀਂ ਪਿਛਲੇ ਸਾਲ ਪਹਿਲੀ ਵਾਰ ਮੋਗਾ ਜ਼ਿਲ੍ਹੇ ਦੇ ਵਿੱਚ ਕੋਟਾ ਖੋਸਲਾ ਪਿੰਡ ਦੇ ਵਿੱਚ ਵਾਤਾਵਰਨ ਸੰਭਾਲ ਮੇਲਾ ਮਨਾਇਆ ਰਾਜ ਪੱਧਰੀ। ਸੋ ਦੂਜਾ ਇਹ ਪੰਜਾਬ ਪੱਧਰ ਦਾ ਮੇਲਾ ਜਿਹੜਾ ਅਸੀਂ ਜੀਐਨਈ ਦੇ ਵਿੱਚ 25 ਨਵੰਬਰ ਨੂੰ ਲਾਉਣ ਜਾ ਰਹੇ ਹਾਂ। ਸੋ ਅਸੀਂ ਸਮਝਦੇ ਹਾਂ ਕਿ ਆਪਾਂ ਨੇ ਆਪਣੇ ਬੱਚਿਆਂ ਦੇ ਲਈ ਬਹੁਤ ਕੁਝ ਇਕੱਠਾ ਕੀਤਾ ਹੈ, ਧਨ ਦੌਲਤ, ਬੰਗਲੇ, ਗੱਡੀਆਂ। ਅਸੀਂ ਉਹਨਾਂ ਨੂੰ ਜਾਣ ਤੋਂ ਬਾਅਦ ਦੁਨੀਆ 'ਤੇ ਇੱਥੇ ਜਦੋਂ ਚਲੇ ਜਾਵਾਂਗੇ, ਉਹਨਾਂ ਲਈ ਛੱਡ ਕੇ ਜਾਂਦੇ ਹਾਂ। ਪਰ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਉਹ ਵਾਤਾਵਰਨ, ਜਿਹੜੀ ਚੰਗੀ ਆਬੋ ਹਵਾ ਸਾਹ ਲੈ ਸਕਣ, ਉਹ ਸਾਡੇ ਲਈ ਛੱਡ ਕੇ ਜਾਣਾ ਜ਼ਰੂਰੀ ਹੈ। ਇਸ ਫਿਕਰ ਦੇ ਨਾਲ ਜੋ ਵੀ ਲੋਕ ਚੰਗੇ ਸਮਾਜ ਦੀ ਕਾਮਨਾ ਕਰਦੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ 25 ਨਵੰਬਰ ਨੂੰ ਆਓ, ਆਪਾਂ ਇਕੱਠੇ ਹੋ ਕੇ ਆਪਣੇ ਸਮਾਜ ਨੂੰ ਹੋਰ ਸੋਹਣਾ ਬਣਾਈਏ। ਸਾਡੇ ਤੋਂ ਇੱਕ ਇਸ ਸਮਾਜ ਦੇ ਵਿੱਚ ਲੋਕ ਮੰਗ ਕਰਦੇ ਨੇ ਜਾਂ ਸਾਡੇ ਬਾਰੇ ਸੋਚਦੇ ਨੇ ਕਿ ਬੰਦਾ ਜਦੋਂ ਇਸ ਧਰਤੀ ਤੇ ਆਉਂਦਾ ਹੈ ਤਾਂ ਜਿਹੜੀ ਸਾਨੂੰ ਪਿਤਾ ਪੁਰਖੀ ਕੋਈ ਚੀਜ਼ ਮਿਲਦੀ ਹੈ, ਵੀ ਜੇ ਅਸੀਂ ਉਹਦੇ ਵਿੱਚ ਕੋਈ ਇਜ਼ਾਫਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਓਨੀ ਕੁ ਰੱਖੀਏ। ਜਦੋਂ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ, ਜੇ ਅਸੀਂ ਇਹਨੂੰ ਹੋਰ ਸੋਹਣਾ ਨਹੀਂ ਬਣਾ ਸਕੇ ਤਾਂ ਘੱਟੋ ਘੱਟ ਇਹਨੂੰ ਓਨਾ ਕੁ ਆਪਣੇ ਬੱਚਿਆਂ ਲਈ ਜ਼ਰੂਰ ਛੱਡ ਕੇ ਜਾਈਏ। ਉਹਦੇ ਲਈ ਆਪਾਂ ਸਾਰਿਆਂ ਨੂੰ ਉਪਰਾਲਾ ਕਰਨਾ। ਸੋ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਲਈ ਸੱਦਾ, ਤੁਸੀਂ ਇਹ ਸਾਡੇ ਸੱਦੇ ਨੂੰ ਅੱਗੇ ਸਪਰੈਡ ਕਰਨਾ। ਮਿਹਰਬਾਨੀ।
ਧੰਨਵਾਦ।
ਜੀ
ਇੱਕ ਮਿੰਟ ਰੌਣੀ ਜੀ, ਜਿਵੇਂ ਤੁਸੀਂ ਦੱਸਿਆ 9 ਤੋਂ 5 ਵਜੇ ਤੱਕ, ਉਹ ਵੀ ਉਹੀ ਬਾਰ ਬਾਰ ਉਹੀ ਗੱਲਾਂ ਦਾ ਕਰਾਂਗੇ।
ਹਾਂਜੀ।
ਨਾ ਜੀ ਨਾ ਨਾ,
ਨਹੀਂ, ਉਹ ਉੱਥੇ ਲੈਕਚਰ ਕੋਈ ਨਹੀਂ ਜੀ ਹੈਗਾ, ਉੱਥੇ ਐਗਜ਼ੀਬਿਸ਼ਨ ਹੈ, ਤੁਸੀਂ ਆ ਕੇ ਦੇਖਣਾ ਹੈ। ਜਿਹੜੇ ਆਪਾਂ ਗੱਲ ਕਰ ਰਹੇ ਹਾਂ ਕੰਪੋਸਟਿੰਗ ਕਿਵੇਂ ਹੁੰਦੀ ਹੈ ਜਾਂ ਤੁਸੀਂ ਆਰਗੈਨਿਕ
ਡਿਸਕਸ਼ਨ ਕਰਨੀ ਹੈ, ਜਿੱਥੇ ਤੁਹਾਨੂੰ ਜੋ ਚੰਗਾ ਲੱਗੇ ਪੁੱਛੋ, ਨਾਲ ਨਾਲ ਲਾਈਟ ਸੰਗੀਤ ਚੱਲੂਗਾ।
ਆਲਰੇਡੀ ਜਿਹੜੇ ਲੋਕ ਕੰਮ ਕਰ ਰਹੇ ਨੇ ਵਾਤਾਵਰਨ ਤੇ, ਉਹਨਾਂ ਨੂੰ ਮਾਨ ਸਨਮਾਨ ਦੇਵਾਂਗੇ, ਉਹ ਤੁਹਾਨੂੰ ਮਿਲਾਵਾਂਗੇ ਕਿ ਉਹ ਲੋਕ ਨੇ ਜਿਹੜੇ ਕੰਮ ਕਰ ਰਹੇ ਆਲਰੇਡੀ।
ਤੁਸੀਂ ਸਬਜ਼ੀਆਂ ਉਗਾਉਣੀਆਂ ਘਰ 'ਚ ਕਿਵੇਂ ਉਗਾ ਸਕਦੇ ਹੋ, ਉੱਥੇ ਉਹ ਚੀਜ਼ਾਂ, ਉਹ ਸਟਾਲ ਲੱਗੀਆਂ ਹੋਣਗੀਆਂ ਸਾਰਿਆਂ ਦੀਆਂ, ਉਹ ਤੁਸੀਂ ਦੇਖ ਸਕਦੇ ਹੋ।
ਇੱਕ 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 ਮਿੰਟ ਬਾਈ।
ਦੂਜੀ ਗੱਲ ਇਹ ਜੀ ਕਿ ਇੱਕ ਬੜਾ ਵੱਡਾ ਫੈਕਟਰ ਜਿਹੜਾ ਹੈ ਐਨਵਾਇਰਮੈਂਟਲ ਜਾਂ ਏਅਰ ਪੋਲਿਊਸ਼ਨ 'ਚ ਕਹਿ ਲਓ, ਉਹ ਵਹੀਕਲਸ ਦੀ ਕੰਟਰੀਬਿਊਸ਼ਨ ਬਹੁਤ ਜ਼ਿਆਦਾ ਹੈ ਔਰ ਉਹਦੇ ਚੋਂ ਵੀ ਸਾਡੀਆਂ ਤਕਰੀਬਨ 1/4 ਜਿਹੜੀਆਂ ਕਮਿਊਟ ਹੁੰਦੀ ਹੈ ਜੀ, ਉਹ ਹੁੰਦੀ ਹੈ very short, less than 2 kilometre. So ਤੁਸੀਂ ਸਾਰੇ ਉਸ ਚੀਜ਼ ਲਈ, ਐਨਵਾਇਰਮੈਂਟ ਲਈ ਐਂਬੈਸਡਰ ਹੋ ਕਿ ਐਜ਼ ਰਾਈਡਰ ਲੋਕਾਂ ਨੂੰ ਇਹ ਮੋਟੀਵੇਟ ਕਰਨ ਲਈ ਕਿ ਜਿਹੜੀਆਂ ਸ਼ਾਰਟ ਰਾਈਡਸ ਨੇ, ਐਟਲੀਸਟ ਉਹ ਸ਼ਾਰਟ ਟ੍ਰਿਪਸ ਸਾਈਕਲ ਤੇ ਹੋਣ ਤੁਹਾਡੀ, ਤਾਂ ਕਿ ਉਹ ਉਨੀ ਫਿਊਲ ਕੰਜ਼ੰਪਸ਼ਨ ਘਟੂਗੀ, ਉਨਾ ਐਨਵਾਇਰਮੈਂਟ ਪੋਲਿਊਸ਼ਨ ਘਟੂਗਾ। ਸੋ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਸ਼ਮੂਲੀਅਤ ਮੇਲੇ ਦੇ।